ਸਤਿ ਸ੍ਰੀ ਅਕਾਲ ਜੀ। Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਨੇ ਆ ਪਰਮਲ ਦੀ ਸਬਜ਼ੀ। ਇੱਧਰ ਆਪਾਂ ਪਰਮਲ ਇਸ ਤਰ੍ਹਾਂ ਕੱਟ ਲਏ ਲੰਮੇ ਲੰਮੇ, ਪਿਆਜ਼ ਤੇ ਹਰੀ ਮਿਰਚ ਕੱਟ ਲਈ। ਇੱਧਰ ਪਾ ਲਿਆ ਜੀ ਆਪਾਂ ਜੀਰਾ। ਹੁਣ ਆਪਾਂ ਪਾਵਾਂਗੇ ਪਿਆਜ਼ ਤੇ ਹਰੀ ਮਿਰਚ। ਬਹੁਤ ਸਵਾਦ ਸਬਜ਼ੀ ਬਣਦੀ ਹੈ ਜੀ ਪਰਮਲਾਂ ਦੀ। ਇਹ ਆਪਣੇ ਆਪ ਦੇ ਘਰੇ ਲੱਗੇ ਹੋਏ ਜੀ ਪਰਮਲ। ਲਓ ਜੀ, ਆਪਣੇ ਪਿਆਜ਼ ਭੁੱਜ ਗਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ। ਥੋੜ੍ਹਾ ਜਿਹਾ ਹੋਰ ਬਣ ਜਾਣਗੇ। ਆਪਣੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਸਾਨੂੰ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ। ਤਾਂ ਜੀ ਸਾਡੀ 99 YouTube family member ਹੋਏ ਆ ਜੀ। ਲਓ ਜੀ, ਆਪਾਂ ਪਾਤਾ ਗਰਮ ਮਸਾਲਾ। ਮਸਾਲੇ ਤਾਂ ਜੀ ਆਪਾਂ ਆਪਦੇ ਹਿਸਾਬ ਨਾਲ ਪਾ ਲੈਂਦੇ ਹਾਂ, ਜਿੰਨੀ ਕੁ ਆਪਣੀ ਸਬਜ਼ੀ ਹੁੰਦੀ ਹੈ, ਹੈ ਨਾ, ਸਾਰਿਆਂ ਨੂੰ ਬਣਾਉਣੀ ਆਉਂਦੀ ਹੈ। ਮੈਂ ਕਿਹਾ ਅੱਜ ਆਪਾਂ ਪਰਮਲ ਬਣਾਏ ਸੀ ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਸਾਰੇ ਪਰਮਲ ਅਲੱਗ-ਅਲੱਗ ਤਰੀਕੇ ਨਾਲ ਬਣਾਉਂਦੇ ਆ ਜੀ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ। ਹਰੇਕ ਦਾ ਕੰਮ ਕਰਨ ਦਾ ਜਿਹੜਾ ਸਟਾਈਲ ਹੁੰਦਾ, ਹਰੇਕ ਦਾ ਅਲੱਗ-ਅਲੱਗ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਤੋਂ ਗੱਲਾਂ ਜਿਹੜੀਆਂ ਸਿੱਖਣ ਨੂੰ ਮਿਲਦੀਆਂ। ਲਓ ਜੀ, ਆਪਾਂ ਮਸਾਲੇ ਦਿੱਤੇ ਪਾ। ਥੋੜ੍ਹਾ ਜਿਹਾ ਮਸਾਲਿਆਂ ਨੂੰ ਲੱਗ ਜੂਗਾ ਜੀ ਸੇਕ ਤੇ ਫੇਰ ਪਾ ਦਾਂਗੇ ਆਪਾਂ ਪਰਮਲ। ਢੱਕ ਦਾਂਗੇ ਜੀ ਤੇ ਸਬਜ਼ੀ ਹੋ ਜੂਗੀ ਤਿਆਰ। ਲਓ ਜੀ, ਮਸਾਲੇ ਆਪਣੇ ਭੁੱਜ ਗਏ ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ ਪਰਮਲ।
ਤੇ ਥੋੜ੍ਹੀ ਜਿਹੀ ਖਟਾਸ 'ਚ ਬਣਦੀ ਜੀ ਸਬਜ਼ੀ, ਇਹਦੇ 'ਚ ਟਮਾਟਰ ਪਾਉਣ ਦੀ ਲੋੜ ਨਹੀਂ ਹੁੰਦੀ ਆਪਾਂ ਨੂੰ। ਬਸ ਆਪਾਂ ਹੁਣ ਢੱਕ ਦਾਂਗੇ ਜੀ। ਸਾਡੀ ਫੇਰ ਰਿਕੁਐਸਟ ਹੈ ਜੀ ਸਾਰਿਆਂ ਨੂੰ, ਜੋ ਵੀ ਸਾਡੀ ਵੀਡੀਓ ਦੇਖਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਸ਼ੇਅਰ ਵੀ ਕਰਿਆ ਕਰੋ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੇ ਸਾਰੇ ਭੈਣ ਭਰਾਵਾਂ ਦੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਜੀ। ਲਓ ਜੀ, ਹੁਣ ਆਪਾਂ ਦਿੰਦੇ ਹਾਂ ਢੱਕ। ਲਓ ਜੀ, ਬਣ ਗਈ ਆਪਣੀ ਸਬਜ਼ੀ। ਦੇਖੋ ਕਿੰਨੀ ਸੋਹਣੀ ਵੀ ਹੈ ਤੇ ਸਵਾਦ ਵੀ ਹੋਊਗੀ। ਜਿਹੜੀ ਚੀਜ਼ ਅੱਖਾਂ ਨੂੰ ਦੇਖਣ ਨੂੰ ਸੋਹਣੀ ਲੱਗੇ ਤੇ ਉਹ ਸਵਾਦ ਵੀ ਲੱਗਦੀ ਹੁੰਦੀ ਹੈ, ਹੈ ਨਾ? ਜਿਹੜੀ ਚੀਜ਼ ਅੱਖਾਂ ਨੂੰ ਨਾ ਸੋਹਣੀ ਲੱਗੇ, ਫਿਰ ਉਹ ਸਵਾਦ ਵੀ ਨਹੀਂ ਲੱਗਦੀ ਹੁੰਦੀ। ਆਹ ਦੇਖੋ, ਬਣ ਗਏ, ਆਪਾਂ ਤੋੜ ਕੇ ਦੇਖ ਲਓ, ਪਰਮਲ ਬਣ ਗਏ ਜੀ। ਲਓ ਜੀ, ਸਾਡੇ ਚੈਨਲ ਤੇ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ।